ਇਸ ਵੇਲੇ ਸ਼ਹੀਦ Pargatsingh ਦੇ ਪਿਤਾ ਆਪਣੇ ਪੁੱਤ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਨ। ਸਮੁੱਚਾ ਪਰਿਵਾਰ ਸ਼ਹੀਦ ਦੇ ਪਤਨੀ ਬੱਚਿਆਂ ਸਮੇਤ ਆਪਣੇ ਪਤੀ ਨੂੰ ਆਖਰੀ ਵਾਰ ਸਲਾਮੀ ਕਰ ਰਹੇ।
ਬਾਹਰੋਂ ਜਿੱਦਾਂ ਮਾਰਦੇ ਪਾਪਾ ਕਹਿੰਦੇ ਆ। ਨਹੀਂ, ਸੱਜੇ ਨਾਲ, ਸੱਜੇ ਨਾਲ, ਸੱਜੇ ਨਾਲ ਮਾਰੋ, ਸੱਜੇ ਨਾਲ ਪਾਪਾ ਨੂੰ ਮਾਰੋ ਜ਼ਰੂਰ। ਚਾਕਲੇਟ ਦਿੰਦੇ ਨੇ ਪਾਪਾ।
ਬੇਹੱਦ ਭਾਵੁਕ।
ਦੁਬਾਰਾ ਦੁਬਾਰਾ ਪਾਪਾ ਸਲੂਟ ਮਾਰ ਦੋ, ਪੈਰ ਵੀ ਮਾਰੋ, ਪੈਰ ਵੀ ਮਾਰੋ ਪਾਪਾ ਦੇ। ਏ ਸ਼ਾਬਾਸ਼, ਬੋਲੇ ਸੋ ਨਿਹਾਲ।
ਇਧਰੋਂ ਸ਼ੂਟ ਹੋਣੀ।
ਚਲੋ ਚਲੋ, ਕੋਈ ਨਹੀਂ।
ਵਿਸ਼ਾਲ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲਾਇਕ ਰਣਧੀਰ ਸਿੰਘ ਧਾਲੀਵਾਲ ਸ਼ਹੀਦ ਜਵਾਨ Pargat Singh ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਨ। ਇਹ ਹਰ ਗਮਗੀਨ ਮਾਹੌਲ ਦੇ ਵਿੱਚ ਸ਼ਹੀਦ ਪ੍ਰਗਟ ਆਪਣੇ ਜਾਂਬਾਜ਼ ਯੋਧੇ ਸ਼ਹੀਦ Pargat Singh ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇੱਥੇ ਪਹੁੰਚੇ ਹੋਏ ਹਨ।
ਸਲਾਮੀ ਸਸ ਆਉਚ ਸੋਕ ਸਸ ਆਉਚ ਸਲਾਮੀ ਸਸ ਆਉਚ ਬਾਜੂ ਸਸ ਆਉਚ ਕੰਧਾ ਸਸ ਆਉਚ ਬਰ ਆਉਚ ਤੋਕ ਮੈਂ ਇੱਦਾਂ ਹੀ ਮਾਣ ਮਹਿਸੂਸ ਕਰਦਾ ਕਿ ਮੇਰਾ ਪੁੱਤ ਹਿੰਦੁਸਤਾਨ ਇੰਡੀਅਨ ਆਰਮੀ ਵਾਸਤੇ ਭਰਤੀ ਹੋਇਆ ਸੀ। ਅੱਜ ਇੰਡੀਅਨ ਆਰਮੀ ਦੇ ਵਿੱਚ ਹੀ ਆਪਣੇ ਭਾਰਤ ਮਾਤਾ ਵਾਸਤੇ ਸ਼ਹੀਦੀ ਦਾ ਜਾਮ ਪੀ ਗਿਆ ਵਾ। ਮੈਂ ਇੰਨਾ ਹੀ ਕਹਿਣਾ ਸੁਣਨਾ ਵਾ।
ਕਿੰਨਾ ਕੁ ਮਾਣ ਮਿਲਦਾ ਜੀ ਅੱਜ?
ਮੈਨੂੰ ਇੰਨਾ ਕੁ ਮਾਣ ਆ ਕਿ ਮੇਰਾ ਪੁੱਤ ਜੋ ਕਿ ਅੱਜ ਆਪਣੇ ਹਿੰਦੁਸਤਾਨ ਵਾਸਤੇ ਸ਼ਹਾਦਤ ਦਾ ਜਾਮ ਪੀ ਗਿਆ। ਅੱਜ ਮੈਨੂੰ ਆਪਣੇ ਪੁੱਤ ਤੇ ਬੜਾ ਫਖਰ ਤੇ ਮਾਣ ਆ, ਜੋ ਕਿ ਮੇਰਾ ਪੁੱਤ ਛੇ ਫੁੱਟ ਪੰਜ, ਛੇ ਫੁੱਟ ਦੋ ਇੰਚ ਸੀ, ਐਡਾ ਪੁੱਤ ਜਵਾਨ ਕਰਕੇ ਮੈਂ ਆਪਣੇ ਹਿੰਦੁਸਤਾਨ ਦੇ।
ਆਖਰੀ ਗੱਲ ਹੋਈ ਸੀ ਆਖਰੀ ਵਾਰੀ?
ਆਖਰੀ ਗੱਲ ਮੇਰੀ ਸੱਤ ਵੱਜ ਕੇ ਪੰਜੀ ਮਿੰਟ ਤੇ ਹੋਈ ਹੈ ਮੇਰੇ ਪੁੱਤ ਨਾਲ। ਆਂਦਾ, ਮੈਂ ਪੁੱਛਿਆ ਕੀ ਹਾਲ ਚਾਲ ਆ? ਆਂਦਾ ਠੀਕ ਠਾਕ, ਮੈਂ ਵਧੀਆ ਵਾ। ਮੈਂ ਪੁੱਤ ਆਪਣੀ ਸਿਹਤ ਦਾ ਖਿਆਲ ਰੱਖਣਾ ਔਰ ਬਾਰਡਰ ਦੀ ਆਪਣੀ ਡਿਊਟੀ ਦਾ ਖਿਆਲ ਰੱਖਣਾ। ਮੇਰਾ ਪੁੱਤ ਪਹਿਲੋਂ ਹੀ ਬੜਾ ਹੁਸ਼ਿਆਰ ਸੀ, ਬਹੁਤ ਜ਼ਿਆਦਾ ਹੁਸ਼ਿਆਰ ਸੀ। ਹੋਰ ਕੀ ਕੀਤਾ ਜਾ ਸਕਦਾ?
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਕੋ ਹੀ ਇਹੋ ਹੀ ਮੰਗ ਕਰਦੇ ਆ,
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਸਰਕਾਰ ਕੋ ਇਹੀ ਅਸੀਂ ਮੰਗ ਕਰਨੇ ਆ, Punjab ਸਰਕਾਰ और केंद्र सरकार को हम लोग यही मांग करते हैं कि जो भी ਮੌਕੇ ਸਿਰ ਮੇਰੇ ਕੋ, ਜੋ ਮੇਰੇ ਪੋਤਰਿਆਂ ਕੋ ਜੋ ਵੀ ਸਰਕਾਰ ਦੀ ਸਹੂਲਤ ਬਣਦੀ ਦਿੱਤੀ ਜਾਵੇ। ਔਰ ਕੇਂਦਰ ਸਰਕਾਰ, Punjab ਸਰਕਾਰ ਕੋ ਇਹੀ ਸਹੂਲਤ ਮੰਗਦਾ ਵਾਂ ਕਿ ਮੇਰੀ ਜਿਹੜੀ ਨੂੰਹ ਆ ਉਹ ਬੀ ਏ ਗ੍ਰੈਜੂਏਸ਼ਨ ਆ, ਉਮਰ ਅਠਾਈ ਸਾਲ ਆ, ਜੋ ਵੀ ਸਰਕਾਰੀ ਜੋਬ ਦਿੱਤੀ ਜਾਵੇ ਮੇਰੇ ਨੂੰ, ਜਿਹੜੇ ਜਿਸ ਦੇ ਨਾਲ ਉਹਦੇ ਬੱਚੇ ਆ, ਇੱਕ ਦੇਖੋ ਕੈਸੇ ਰੋ ਰਹਾ है, है दूसरा एक साल का है, तो उनके लिए जॉब दी जाए जिसके साथ में मेरे पुत्रों का पालन पोषण अच्छा हो जाए और जो मेरी ਨੂੰਹ ਆ ਉਹਦਾ ਵੀ ਪਾਲਣ ਪੋਸ਼ਣ ਅੱਛਾ ਹੋ ਜਾਏ। ਔਰ ਇਹੀ ਮੇਰੀ ਬੇਨਤੀ ਹੈ Punjab ਸਰਕਾਰ ਔਰ ਕੇਂਦਰ ਸਰਕਾਰ ਕੇ ਕਿ ਇਹਨਾਂ ਦੇ ਪਾਸ ਬਹੁਤ ਹੱਕ ਹੁੰਦੇ ਨੇ, ਬਹੁਤ ਜ਼ਿਆਦਾ ਨੌਕਰੀਆਂ ਹੁੰਦੀਆਂ ਨੇ, ਹੋ ਸਕਦਾ ਤੇ ਮੇਰੀ ਨੂੰਹ ਨੂੰ ਸਮੇਂ ਸਿਰ ਕੋਈ ਨਾ ਕੋਈ ਨੌਕਰੀ, ਸਰਕਾਰੀ ਜੋਬ ਦਿੱਤੀ ਜਾਵੇ। ਮੈਂ ਇੰਨੇ ਲਫ਼ਜ਼ਾਂ ਦੀ, ਬਾਕੀ ਮੇਰਾ ਬਜ ਪੁੱਤ ਹਿੰਦੁਸਤਾਨ ਦੀ ਧਰਤੀ ਵਾਸਤੇ ਸ਼ਹੀਦ ਹੋ ਗਿਆ। ਮੈਨੂੰ ਬੜਾ ਫਖਰ ਮਹਿਸੂਸ ਹੈ ਕਿ ਮੇਰਾ ਪੁੱਤ ਦੇਸ਼ ਵਾਸਤੇ ਭਰਤੀ ਹੋਇਆ, ਦੇਸ਼ ਵਾਸਤੇ ਹੀ ਸ਼ਹੀਦ ਹੋ ਗਿਆ।
ਅਸੀਂ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਰਮਦਾਸ ਚ ਆਏ। ਸਾਡਾ ਬਹੁਤ ਹੀ ਇੱਕ ਹੋਣਹਾਰ ਫੌਜੀ ਜਵਾਨ ਜਿਹੜਾ ਉਹ ਸ੍ਰੀਨਗਰ ਦੇ ਵਿੱਚ ਡਿਊਟੀ ਕਰਦਿਆਂ ਜਿਹੜਾ ਬੀਤੇ ਕੱਲ ਜਿਹੜਾ ਸ਼ਹੀਦ ਹੋ ਗਿਆ। ਅੱਜ ਉਹਦੀ ਡੈੱਡ ਬਾਡੀ ਆਈ ਹੈ, ਹੁਣੇ ਹੀ ਉਹਦਾ ਸੰਸਕਾਰ ਹੋਊਗਾ। Punjab ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ Punjab ਜੀ ਵੱਲੋਂ, ਮੈਂ ਤੇ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਅਸੀਂ ਆਪਣੇ ਫੌਜੀ ਭਰਾ ਨੂੰ ਸ਼ਰਧਾਂਜਲੀ ਭੇਟ ਕਰਨ ਆਏ। ਉਹਦੇ ਬੜੀ ਮਾਣ ਵਾਲੀ ਗੱਲ ਹੈ ਇਸ ਪਰਿਵਾਰ ਦੀ ਕਿ ਇਹ ਦੋਵੇਂ ਭਰਾ ਸੀਗੇ ਤੇ ਦੋਵੇਂ ਭਰਾ ਇੱਕੋ ਦਿਨ ਫੌਜ 'ਚ ਭਰਤੀ ਹੋਏ। ਦੇਸ਼ ਲਈ ਇੰਨਾ ਪਿਆਰ ਹੈ ਪਰਿਵਾਰ ਦੇ ਵਿੱਚ, ਪਰ ਬੱਚੇ ਛੋਟੇ ਰਹਿ ਗਏ। ਇੱਕ ਸਾਲ ਦਾ ਬੱਚਾ, ਇੱਕ ਢਾਈ ਸਾਲ ਦਾ, ਵਾਈਫ ਰਹਿ ਗਈ, ਮਾਂ ਪਿਓ ਰਹਿ ਗਏ, ਬਜ਼ੁਰਗ ਵਿਚਾਰੇ ਰਹਿ ਗਏ, ਜਵਾਨ ਪੁੱਤ ਚਲਾ ਗਿਆ। ਬਹੁਤ ਮਾੜੀ ਗੱਲ ਹੋਈ ਆ, ਪਰ ਅਸੀਂ ਵਿਸ਼ਵਾਸ ਦਿਵਾਉਣ ਆਏ ਹਾਂ ਕਿ ਸਰਕਾਰ ਵੱਲੋਂ, Punjab ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵੀ ਸ਼ਹੀਦ ਸੈਨਿਕਾਂ ਦੇ ਪਰਿਵਾਰਾਂ ਨੂੰ ਸਹੂਲਤ ਦਿੱਤੀ ਜਾਂਦੀ ਆ, ਉਹ ਸਹੂਲਤ ਆਪਾਂ ਇੱਥੇ ਵੀ ਦਾਂਗੇ। ਇੱਥੇ ਵੀ ਹਰ ਸਹੂਲਤ ਜਿਹੜੀ ਆ ਇਸ ਪਰਿਵਾਰ ਨੂੰ ਦਵਾਈ ਜਾਊਗੀ।
ਸ਼ਹੀਦ ਦੇ ਪਿਤਾ ਵੱਲੋਂ ਮੰਗ ਕੀਤੀ ਗਈ ਕਿ ਉਹਨਾਂ ਦੀ ਨੂੰਹ ਨੂੰ ਨੌਕਰੀ ਦਿੱਤੀ ਜਾਵੇ, ਬੀਏ ਪਾਸ ਹੈ।
ਮੈਂ ਕਿਹਾ ਅਸੀਂ ਤਾਂ ਮਤਲਬ ਇਹ ਤੋਂ ਅੱਗੇ ਇੱਕ ਨੌਕਰੀ ਆ, ਨਾਲ ਹੋਰ ਬਹੁਤ ਕੁਝ ਸਰਕਾਰ ਸਹੂਲਤਾਂ ਦਿੰਦੀ ਆ, ਉਹ ਸਾਰੀਆਂ ਸਹੂਲਤਾਂ ਲੈ ਕੇ ਦਾਂਗੇ। ਮਾਨ ਸਾਹਿਬ ਕੋਲੋਂ, ਮੁੱਖ ਮੰਤਰੀ ਸਾਹਿਬ ਕੋਲੋਂ ਸਾਰੀਆਂ ਸਹੂਲਤਾਂ ਲੈ ਕੇ ਦਾਂਗੇ। ਐਸਡੀਐਮ ਸਾਹਿਬ ਕੋਲ ਨੇ, ਇਹਨਾਂ ਨੂੰ ਕਹਿ ਕੇ ਕੇਸ ਤਿਆਰ ਕਰਾ ਕੇ ਉਹਨਾਂ ਦੀ ਨੂੰਹ ਰਾਣੀ ਜਿਹੜੀ ਆ, ਸ਼ਹੀਦ ਦੀ ਘਰ ਦੀ ਜਿਹੜੀ ਆ, ਉਹਦੇ ਲਈ ਕੋਈ ਨੌਕਰੀ ਜਿਹੜੀ ਆ ਉਹਨੂੰ ਮਿਲ ਜੇ, ਉਹ ਆਪਾਂ ਪ੍ਰਬੰਧ ਕਰਾਂਗੇ। ਕੋਈ ਗੱਲ ਨਹੀਂ।